ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਰਾਤ ਨੂੰ ਜਿਸ ਵੇਲੇ ਵੀ ਤੁਹਾਡੀ ਅੱਖ ਖੁੱਲੇ ਉਸੇ ਵੇਲੇ ਬਿਨਾਂ ਇਸ਼ਨਾਨ ਕੀਤੇ ਇਸ ਸ਼ਬਦ ਦਾ ਜਾਪ ਕਰ ਲਿਓ। ਇਹਦੇ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ, ਘਰ ਦੇ ਵਿੱਚੋਂ ਲੜਾਈ ਝਗੜਾ, ਕਲੇਸ਼, ਦੁੱਖ, ਰੋਗ, ਗਰੀਬੀ ਸਭ ਖਤਮ ਹੋਵੇਗਾ ਤੇ ਇੱਥੋਂ ਤੱਕ ਕਿ ਗੁਰੂ ਸਾਹਿਬ ਦੇ ਦਰਸ਼ਨ ਵੀ ਹੁੰਦੇ ਨੇ ਜੇ ਤੁਸੀਂ ਇਸ ਵਿਧੀ ਨਾਲ ਕਰੋਗੇ ਜਿਸ ਵਿਧੀ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਨਾਲ ਹੀ ਮੈਂ ਆਪਣਾ ਐਕਸਪੀਰੀਅੰਸ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਅੱਜ ਤੱਕ ਜਦੋਂ ਵੀ ਮੈਂ ਇਸ ਸ਼ਬਦ ਦਾ ਜਾਪ ਕੀਤਾ ਹੈ, ਕਿਸੇ ਅਰਦਾਸ ਵਾਸਤੇ, ਕਿਸੇ ਮਨੋਕਾਮਨਾ ਵਾਸਤੇ, ਜਾਂ ਇੱਥੋਂ ਤੱਕ ਕਿ ਮੰਨ ਲਓ ਅਗਰ ਸਾਡੇ ਕਿਸੇ ਕੰਮ ਦੇ ਵਿੱਚ ਰੁਕਾਵਟ ਆ ਗਈ ਹੁੰਦੀ ਹੈ ਨਾ, ਤਾਂ ਜਦੋਂ ਅਸੀਂ ਘਰ ਤੋਂ ਤੁਰਦੇ ਹਾਂ, ਅਗਰ ਮੈਂ ਇਸ ਸ਼ਬਦ ਦਾ ਜਾਪ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਵੀ ਵਾਹਿਗੁਰੂ ਜੀ ਮਿਹਰ ਕਰਿਓ, ਆਪ ਜੀ ਅੰਗ ਸੰਗ ਰਹਿਣਾ ਤੇ ਆਪ ਜੀ ਅੰਗ ਸੰਗ ਸਹਾਈ ਹੋ ਕੇ ਹੀ ਇਸ ਕਾਰਜ ਨੂੰ ਫਤਿਹ ਕਰਵਾਉਣਾ, ਤਾਂ ਪਰਮਾਤਮਾ ਨੇ ਹਮੇਸ਼ਾ ਮਿਹਰ ਕੀਤੀ ਹੈ, ਸਾਡਾ ਉਹ ਕਾਰਜ ਬਿਨਾਂ ਕਿਸੇ ਰੁਕਾਵਟ, ਬਿਨਾਂ ਕਿਸੇ ਮੁਸ਼ਕਲ ਤੋਂ ਸਿਰੇ ਚੜ੍ਹਿਆ। ਤੇ ਇਹ ਇੱਕ ਇਹਦੇ ਪਿੱਛੇ ਇਹ ਵੀ ਵਜ੍ਹਾ ਹੁੰਦੀ ਹੈ ਜੀ, ਜਦੋਂ ਆਪਾਂ gurbani ਕੋਈ ਵੀ ਪਾਠ ਕਰ ਲਈਏ, gurbani ਜਪ ਲਈਏ ਜਾਂ ਇੱਕ ਸ਼ਬਦ ਵੀ gurbani ਦਾ, ਇੱਕ ਅੱਖਰ ਵੀ gurbani ਦਾ ਜਪ ਲਈਏ ਨਾ, ਤੇ ਉਹਦੇ ਵਿੱਚ ਸਾਡੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਪੱਕਾ ਹੋਵੇ ਨਾ, ਤਾਂ ਫਿਰ ਪਰਮਾਤਮਾ ਫਿਰ ਵੀ ਮਿਹਰ ਕਰ ਦਿੰਦੇ ਨੇ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਕਈ ਲੋਕ ਤਾਂ ਸਾਰਾ ਸਾਰਾ ਦਿਨ ਵੀ ਪਾਠ ਕਰਦੇ ਆ ਜਾਂ ਡੇਲੀ ਦੇ ਦੋ ਜਾਂ ਤਿੰਨ ਸੁਖਮਨੀ ਸਾਹਿਬ ਵੀ ਕਰਦੇ ਆ, ਲੇਕਿਨ ਉਹਨਾਂ ਦੀ ਅਰਦਾਸ ਫਿਰ ਵੀ ਪੂਰੀ ਨਹੀਂ ਹੁੰਦੀ। ਦੂਜੇ ਪਾਸੇ ਇੱਕ ਇਨਸਾਨ ਚਾਹੇ mulmantar ਸਾਹਿਬ ਦਾ ਪਾਠ ਕਰ ਲਵੇ, ਚਾਹੇ ਵਾਹਿਗੁਰੂ ਦਾ ਸਿਮਰਨ ਹੀ ਕਰ ਲਵੇ, ਤਾਂ ਵੀ ਉਹਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਇਹਦੇ ਪਿੱਛੇ ਜਿਹੜਾ ਵਜ੍ਹਾ ਹੈ ਉਹ ਹੈ ਸ਼ਰਧਾ, ਭਾਵਨਾ ਤੇ ਵਿਸ਼ਵਾਸ। ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਗੁਰੂ ਸਾਹਿਬ ਨੂੰ ਯਾਦ ਕਰਨਾ, ਧਿਆਉਣਾ ਤੇ ਉਹਨਾਂ ਤੇ ਪੂਰਨ ਤੌਰ ਤੇ ਵਿਸ਼ਵਾਸ ਰੱਖਣਾ, ਬਸ ਇਹੀ ਇੱਕ ਕਾਰਨ ਹੁੰਦਾ ਹੈ। ਇਹ ਨਹੀਂ ਹੁੰਦਾ ਕਿ ਗੁਰੂ ਸਾਹਿਬ ਨੂੰ ਉਹ ਪਿਆਰਾ ਹੈ ਤੇ ਅਸੀਂ ਪਿਆਰੇ ਨਹੀਂ ਆ।
ਗੁਰੂ ਸਾਹਿਬ ਜੀ ਨੂੰ ਸਭ ਪਿਆਰੇ ਨੇ, ਸਭ ਗੁਰੂ ਸਾਹਿਬ ਜੀ ਦਾ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ। ਉਹਨਾਂ ਦੀ ਨਜ਼ਰ ਦੇ ਵਿੱਚ ਹਰ ਇੱਕ ਇਨਸਾਨ ਇੱਕ ਹੈ, ਕੋਈ ਜਾਤ ਪਾਤ ਨਹੀਂ, ਕੋਈ ਅਮੀਰ ਗਰੀਬ ਨਹੀਂ, ਉਹਨਾਂ ਲਈ ਸਭ ਇੱਕ ਸਮਾਨ ਨੇ। ਬਸ ਫਰਕ ਹੁੰਦਾ ਸਾਡੇ ਉਹਨਾਂ ਨੂੰ ਧਿਆਉਣ ਦੇ ਵਿੱਚ, ਸਾਡੀ ਭਾਵਨਾ ਦੇ ਵਿੱਚ, ਸਾਡੀ ਵਿਸ਼ਵਾਸ ਦੇ ਵਿੱਚ। ਸੋ ਕਮੀ ਕਿਤੇ ਨਾ ਕਿਤੇ ਸਾਥੋਂ ਰਹਿ ਜਾਂਦੀ ਹੈ। ਸੋ ਇਹਦੇ ਨਾਲ ਹੀ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਜਿਹੜਾ ਇਹ ਤੁਸੀਂ ਜਾਪ ਕਰਨਾ। ਤੁਸੀਂ ਮੰਨ ਲਓ ਅਗਰ ਤੁਹਾਡੀ ਰਾਤ ਨੂੰ ਇੱਕ ਜਾਂ ਦੋ ਵਜੇ ਅੱਖ ਖੁੱਲ ਗਈ ਜਾਂ ਬਾਰਾਂ ਵਜੇ ਖੁੱਲ ਗਈ, ਤੁਸੀਂ ਉਦੋਂ ਵੀ ਉੱਠ ਕੇ ਇਹਦਾ ਜਾਪ ਕਰ ਸਕਦੇ ਹੋ। ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ ਆ ਉਹ, ਇਸ ਲਈ ਮੈਂ ਕਿਹਾ ਮੰਨ ਲਓ ਤੁਸੀਂ ਇੱਕ ਰਾਤ ਪਹਿਲਾਂ ਇਸ਼ਨਾਨ ਕਰਕੇ ਸੁੱਤੇ ਹੋ, ਹਨਾ, ਤੁਸੀਂ ਅੱਠ ਨੌ ਵਜੇ ਜਾਂ ਛੇ ਸੱਤ ਵਜੇ ਤੁਸੀਂ ਇਸ਼ਨਾਨ ਕੀਤਾ, ਲੇਕਿਨ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਤੁਸੀਂ ਪਵਿੱਤਰ ਹੋਣੇ ਚਾਹੀਦੇ ਹੋ। ਇਹ ਨਾ ਹੋਵੇ ਵੀ ਹਨਾ ਤੁਸੀਂ ਪਵਿੱਤਰ ਨਹੀਂ ਹੋ, ਤਾਂ ਜੇ ਤੁਸੀਂ ਪਵਿੱਤਰ ਹੋ ਫਿਰ ਤੁਹਾਨੂੰ ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਆਪਣਾ ਬਾਥਰੂਮ ਵਗੈਰਾ ਜਾ ਕੇ ਵੀ ਤੁਸੀਂ ਆਪਣਾ ਪੰਜ ਇਸ਼ਨਾਨਾ ਕਰਕੇ ਤੁਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹੋ। ਜਦੋਂ ਇਹ ਸ਼ਬਦ ਤੁਸੀਂ ਜਪਣਾ, ਕੋਲ ਜਲ ਜ਼ਰੂਰ ਰੱਖਣਾ। ਕਦੇ ਵੀ ਕੋਈ ਵੀ gurbani ਦਾ ਪਾਠ ਕਰੋ, ਹਮੇਸ਼ਾ ਕੋਲ ਜਲ ਜ਼ਰੂਰ ਰੱਖਿਆ ਕਰੋ, ਠੀਕ ਹੈ ਜੀ। ਪਾਠ ਦੀ ਸਮਾਪਤੀ ਤੋਂ ਬਾਅਦ ਜਾਂ ਉਸ ਸ਼ਬਦ ਦੇ ਜਿਹੜੀ ਜਦੋਂ ਜਪੋਗੇ ਉਹਦੀ ਸਮਾਪਤੀ ਤੋਂ ਬਾਅਦ ਉਹਨੂੰ ਕੋਲ ਢੱਕ ਕੇ ਰੱਖ ਲਓ। ਜਦੋਂ ਸਵੇਰੇ ਸਾਰਾ ਪਰਿਵਾਰ ਉੱਠੇਗਾ ਤਾਂ ਉਹਨਾਂ ਨੂੰ ਜ਼ਰੂਰ ਛਕਾਓ, ਆਪ ਵੀ ਛਕੋ, ਪੂਰੇ ਘਰ ਵਿੱਚ ਉਸ ਜਲ ਦਾ ਛਿੱਟਾ ਜ਼ਰੂਰ ਦਿਓ। ਹੁਣ ਆਪਾਂ ਇੱਥੇ ਗੱਲ ਕਰਦੇ ਆ ਵੀ ਸ਼ਬਦ ਨੂੰ ਕਿੰਨੇ ਵਾਰੀ ਜਪਣਾ ਤੇ ਕਿਹੜਾ ਸ਼ਬਦ ਹੈ। ਸ਼ਬਦ ਹੈ ਜੀ mulmantar ਸਾਹਿਬ ਜੀ ਦਾ। ਹੁਣ ਤੁਸੀਂ ਸੋਚੋਗੇ ਵੀ mulmantar ਸਾਹਿਬ ਜੀ ਦਾ ਤੇ ਵੀ ਕੀ ਇਹਦੇ ਨਾਲ ਇੰਨੀ ਕਿਰਪਾ ਹੁੰਦੀ ਹੈ। ਹਾਂਜੀ, mulmantar ਸਾਹਿਬ ਜੀ ਨਾਲ ਬੜੀ ਕਿਰਪਾ ਹੁੰਦੀ ਹੈ। ਇੱਕ ਪਾਕਿਸਤਾਨ ਦੀ ਘਟਨਾ ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਦੇਖੋ, ਉੱਥੋਂ ਬਿਲਕੁਲ ਗਰੀਬ ਪਰਿਵਾਰ ਦਾ ਬੱਚਾ ਰਾਸ਼ਟਰਪਤੀ ਬਣਿਆ ਸੀ, ਜਿਨ੍ਹਾਂ ਦੇ ਘਰ ਵਿੱਚ ਰੋਟੀ ਦਾ ਵੀ ਪ੍ਰਬੰਧ ਨਹੀਂ ਹੁੰਦਾ ਸੀ ਨਾ ਇੱਕ ਟਾਈਮ ਦਾ, ਉਹ ਰਾਸ਼ਟਰਪਤੀ ਬਣਿਆ ਸੀ ਦੇਸ਼ ਦਾ। ਹੁਣ ਤੁਸੀਂ ਆਪ ਦੇਖ ਲਓ, ਉਹ ਵੀ ਮੁਸਲਮਾਨ ਸੀ ਤੇ ਉਹਨੇ ਸਿਰਫ ਔਰ ਸਿਰਫ mulmantar ਦਾ ਸਹਾਰਾ ਲੈਤਾ ਸੀ। ਤੇ ਉਹਨਾਂ ਨੇ ਇੰਟਰਵਿਊ 'ਚ ਵੀ ਦੱਸਿਆ ਸੀ ਵੀ ਸਾਡਾ ਸਾਰਾ ਪਰਿਵਾਰ ਅੱਜ ਦੇ ਟਾਈਮ 'ਚ ਕਹਿੰਦੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਇਨਸਾਨ ਸਾਡੇ ਪਰਿਵਾਰ ਦਾ mulmantar ਸਾਹਿਬ ਦਾ ਜਾਪ ਕਰਦਾ ਹੈ। ਤਾਂ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਪਾ ਲਿਆ ਨਾ, ਜਿਨ੍ਹਾਂ ਨੂੰ ਸਮਝ ਆ ਗਈ ਵੀ ਗੁਰੂ ਸਾਹਿਬ ਦੀ ਕਿਰਪਾ ਕਿਸ ਤਰੀਕੇ ਨਾਲ ਹੁੰਦੀ ਹੈ, ਜਿਨ੍ਹਾਂ ਨੇ ਉਹਨਾਂ ਦੇ ਪਿਆਰ ਨੂੰ ਪਾ ਲਿਆ, ਉਹਨਾਂ ਦੇ ਨਿੱਘ ਨੂੰ ਪਾ ਲਿਆ, ਉਹ ਕਦੇ ਵੀ ਗੁਰੂ ਸਾਹਿਬ ਜੀ ਨੂੰ ਨਹੀਂ ਵਿਸਾਰਦੇ। ਉਹ ਹਮੇਸ਼ਾ ਫਿਰ ਉਹੀ ਲੜ ਫੜ ਕੇ ਰੱਖਦੇ ਆ। ਪਰ ਸਾਡੇ ਅੰਦਰ ਨਾ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਵੀ ਅਸੀਂ ਵਿਸ਼ਵਾਸ ਨਹੀਂ ਕਰ ਪਾਉਂਦੇ, ਤੇ ਜੇ ਆਪਾਂ ਵੀ ਵਿਸ਼ਵਾਸ ਕਰਨ ਲੱਗ ਜਾਈਏ ਤਾਂ ਆਪਣੇ ਤੇ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੁੰਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਸ਼ਬਦ ਨੂੰ ਜਾਪ ਕਰਨਾ। ਤੁਸੀਂ ਅਗਰ ਬਿਸਤਰੇ 'ਚ ਵੀ ਬੈਠੇ ਹੋ, ਬਸ ਇਸ ਦੀ ਚੀਜ਼ ਦਾ ਧਿਆਨ ਰਹੇ ਵੀ ਉਹ ਪਵਿੱਤਰ ਹੋਵੇ, ਠੀਕ ਹੈ ਜੀ। ਤੁਸੀਂ ਉੱਥੇ ਬਹਿ ਕੇ ਵੀ ਪਾਠ ਕਰ ਸਕਦੇ ਹੋ, ਜਾਪ ਕਰ ਸਕਦੇ ਹੋ। ਇੱਕ ਸੌ ਅੱਠ ਵਾਰ ਅਗਰ ਤੁਸੀਂ ਕਰ ਲਓ ਤਾਂ ਬਹੁਤ ਹੀ ਵਧੀਆ, ਬੜੀ ਕਿਰਪਾ ਪਰਮਾਤਮਾ ਦੀ ਹੁੰਦੀ ਆ, ਠੀਕ ਹੈ ਜੀ। ਤੇ ਜੇ ਤੁਸੀਂ ਮੰਨ ਲਓ ਇੱਕ ਸੌ ਅੱਠ ਵਾਰੀ ਉਹ ਵੀ ਕਰਿਆ ਤੇ ਤੁਸੀਂ ਮੰਨ ਲਓ ਦਿਨ ਦੇ ਟਾਈਮ ਤੁਸੀਂ ਕੰਮ ਕਰਦੇ ਹੋ, ਕੰਮ ਕਰਦੇ, ਪ੍ਰਸ਼ਾਦਾ ਬਣਾਉਂਦੇ, ਸਬਜ਼ੀ ਬਣਾਉਂਦੇ, ਚਾਹ ਬਣਾਉਂਦੇ, ਭਾਂਡੇ ਧੋਂਦੇ, ਝਾੜੂ ਲਾਉਂਦੇ ਜਾਂ ਘਰ ਦੀ ਸਫਾਈ ਕਰਦੇ ਵੀ ਤੁਸੀਂ ਨਾਲ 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 mulmantar ਸਾਹਿਬ ਦਾ ਜਾਪ ਕਰਦੇ ਰਹਿੰਦੇ ਹੋ ਨਾ, ਤਾਂ ਤੁਸੀਂ ਯਕੀਨ ਨਹੀਂ ਕਰਨਾ, ਤੁਹਾਡੇ ਘਰ ਦੀ ਦਿਸ਼ਾ ਬਦਲ ਜਾਵੇਗੀ। ਇੰਨੀ ਵੱਡੀ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ ਵੀ ਜੋ ਜੋ ਤੁਸੀਂ ਸੋਚਦੇ ਜਾਓਗੇ ਨਾ, ਉਹ ਚੀਜ਼ਾਂ ਸੱਚ ਹੋਣੀਆਂ ਸ਼ੁਰੂ ਹੋ ਜਾਣੀਆਂ। ਗੁਰੂ ਸਾਹਿਬ ਜੀ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਤੁਹਾਡੀ ਝੋਲੀ ਦੇ ਵਿੱਚ ਉਹ ਚੀਜ਼ ਪਾ ਦੇਣਗੇ। ਇੰਨੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਵੀ ਤੁਸੀਂ ਦਿਮਾਗ ਦੇ ਵਿੱਚ ਨਾ ਜਦੋਂ ਆਪਾਂ gurbani ਜਪਦੇ ਹਾਂ, ਕਦੇ ਵੀ ਇਹ ਚੀਜ਼ਾਂ ਨਹੀਂ ਸੋਚਣੀਆਂ, ਧਿਆਨ ਇਸ ਵੱਲ ਨਹੀਂ ਲਾਉਣਾ ਵੀ ਅਸੀਂ ਇੰਨੇ ਦਿਨਾਂ ਤੋਂ ਪਾਠ ਕਰ ਰਹੇ ਹਾਂ, ਅਸੀਂ ਇੰਨੇ ਵਾਰੀ ਕਰ ਲਿਆ, ਪਰ ਹਾਲੇ ਤੱਕ ਸਾਡਾ ਜਿਹੜਾ ਕਾਰਜ ਆ ਉਹ ਰਾਸ ਨਹੀਂ ਆਇਆ, ਕਦੋਂ ਹੋਵੇਗਾ, ਬਾਕੀਆਂ ਦੇ ਤਾਂ ਇੰਨੇ ਦਿਨਾਂ ਵਿੱਚ ਹੋ ਗਿਆ ਸੀ। ਜਾਂ ਕਈ ਵਾਰ ਤੁਸੀਂ ਵੀਡੀਓ ਦੇਖ ਕੇ ਕਹੋ ਦੀਦੀ ਤੇ ਕਹਿੰਦੇ ਸੀ ਵੀ ਇੰਨੇ ਦਿਨਾਂ ਵਿੱਚ ਹੋ ਜਾਵੇਗਾ, ਪਰ ਹਾਲੇ ਤੱਕ ਨਹੀਂ ਹੋਇਆ। ਜੇ ਸਾਡਾ ਧਿਆਨ ਇਹਨਾਂ ਚੀਜ਼ਾਂ 'ਚ ਅਟਕਿਆ ਰਹੂ ਨਾ, ਤਾਂ ਇਹਦੇ ਦੋ ਕਾਰਨ ਹੁੰਦੇ ਆ। ਪਹਿਲਾ ਕਿ ਸਾਨੂੰ ਤਾਂ ਵਿਸ਼ਵਾਸ ਨਹੀਂ ਹੈ ਗੁਰੂ ਸਾਹਿਬ ਤੇ, ਤੇ ਦੂਸਰਾ ਸਾਡਾ ਫਿਰ ਧਿਆਨ ਜਿਹੜਾ ਹੈਗਾ ਉਹ ਇਕਾਗਰ ਨਹੀਂ ਹੋਊਗਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਤੁਸੀਂ ਮਤਲਬ ਜਿਵੇਂ ਹੁੰਦਾ ਨਾ ਵੀ ਕੋਈ ਕੰਮ ਕਰਕੇ ਸਾਨੂੰ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ, ਤੁਸੀਂ gurbani ਦੇ ਵਿੱਚੋਂ ਸਕੂਨ ਲੱਭਣਾ। ਜਦੋਂ ਤੁਸੀਂ ਮਤਲਬ ਕਿ ਬਾਣੀ ਜਪਦੇ ਹੋ, ਉਹਨੂੰ ਇਸ ਤਰੀਕੇ ਨਾਲ ਪਿਆਰ ਦੇ ਨਾਲ, ਰਸ ਦੇ ਨਾਲ ਜਪਣਾ ਕਿ ਤੁਹਾਨੂੰ ਮਨ ਦੇ ਵਿੱਚ ਸਕੂਨ ਪੈਦਾ ਹੋਣ ਲੱਗ ਜਾਵੇ। ਜਦੋਂ ਤੁਹਾਨੂੰ ਸਕੂਨ ਪੈਦਾ ਹੋਣ ਲੱਗ ਗਿਆ, ਉਦੋਂ ਪਰਮਾਤਮਾ ਦੀ ਕਿਰਪਾ ਆਪਣੇ ਆਪ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਚੀਜ਼ ਦਾ ਧਿਆਨ ਰੱਖਣਾ। ਕਈ ਵਾਰੀ ਇਹ ਵੀ ਹੁੰਦਾ gurbani ਜਪਣ ਦੇ ਟਾਈਮ ਜਾਂ ਸ਼ਬਦ ਨੂੰ ਜਪਣ ਦੇ ਟਾਈਮ ਸਾਡੀਆਂ ਮੁਸ਼ਕਲਾਂ ਕਈ ਵਾਰੀ ਵਧਣ ਲੱਗ ਜਾਂਦੀਆਂ, ਤਾਂ ਉਹ ਤੋਂ ਘਬਰਾਉਣਾ ਨਹੀਂ, ਉਹ ਖੁਸ਼ੀ ਦੀ ਨਿਸ਼ਾਨੀ ਹੁੰਦੀ ਹੈ ਕਿ ਸਾਡੇ ਤੇ ਗੁਰੂ ਸਾਹਿਬ ਦੀ ਨਜ਼ਰ ਪੈ ਚੁੱਕੀ ਆ। ਨਜ਼ਰ ਪਈ ਆ ਤੇ ਸਾਡਾ ਇਮਤਿਹਾਨ ਸ਼ੁਰੂ ਹੋ ਗਿਆ, ਸਾਡੀ ਪ੍ਰੀਖਿਆ ਦਾ ਟਾਈਮ ਚੱਲ ਪਿਆ। ਦੇਖੋ, ਇੱਕ ਬੱਚਾ ਪੜ੍ਹਾਈ ਕਰਦਾ ਸਾਰਾ ਸਾਲ ਤੇ ਫਿਰ ਸਾਲ ਬਾਅਦ ਉਹਦੇ ਪੱਕੇ ਪੇਪਰ ਹੁੰਦੇ ਆ ਨਾ, ਤਾਂ ਫਿਰ ਉਹ ਪੇਪਰਾਂ ਦੇ ਟਾਈਮ ਸਖਤਾਈ ਤਾਂ ਹੁੰਦੀ ਹੈ ਨਾ, ਟੀਚਰ ਨਕਲ ਨਹੀਂ ਕਰਨ ਦਿੰਦੇ, ਬਹੁਤ ਧਿਆਨ ਰੱਖਿਆ ਜਾਂਦਾ। ਸੋ ਇਸੇ ਤਰੀਕੇ ਨਾਲ ਜਦੋਂ ਅਸੀਂ gurbani ਜਪਦੇ ਹਾਂ ਤੇ ਉਸ ਤੋਂ ਬਾਅਦ ਫਿਰ ਸਾਡਾ ਪੇਪਰ ਹੁੰਦਾ, ਉਹ ਪੇਪਰ ਦੇ ਟਾਈਮ ਸਖਤਾਈ ਤਾਂ ਗੁਰੂ ਸਾਹਿਬ ਕਰਨਗੇ ਨਾ, ਸਾਡੀ ਪ੍ਰੀਖਿਆ ਔਖੀ ਤਾਂ ਹੋਏਗੀ ਨਾ, ਸਵਾਲ ਇਹੋ ਜਿਹੇ ਤਾਂ ਹੋਣਗੇ ਜਿਨ੍ਹਾਂ ਦਾ ਜਵਾਬ ਲੱਭਣ ਲੱਗੇ ਸਾਨੂੰ ਪ੍ਰੋਬਲਮ ਆਵੇ, ਤੇ ਇਹ ਤਾਂ ਹੀ ਤਾਂ ਫਿਰ ਸਾਨੂੰ ਪਰਖਿਆ ਜਾਵੇਗਾ ਕਿ ਅਸੀਂ ਉਸ ਇਮਤਿਹਾਨ ਨੂੰ ਪਾਸ ਕਰ ਲਿਆ ਕਿ ਅਸੀਂ ਫੇਲ ਹੋ ਗਏ। ਸੋ ਇਹ ਚੀਜ਼ ਦਾ ਧਿਆਨ ਰੱਖਣਾ, ਵਿਸ਼ਵਾਸ, ਸ਼ਰਧਾ, ਭਾਵਨਾ ਪੂਰੀ ਰੱਖਣੀ ਆ, ਮਨ ਨਹੀਂ ਡੋਲਣ ਦੇਣਾ, ਠੀਕ ਹੈ ਜੀ। ਸੋ ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਚੀਜ਼ ਮੈਂ ਹੋਰ ਤੁਹਾਨੂੰ ਰਿਕੁਐਸਟ ਕਰਨੀ ਆ ਵੀ ਜੇ ਤੁਸੀਂ ਕਿਸੇ gurbani ਦੇ ਬਾਰੇ ਜਾਂ ਪਾਠ ਦੇ ਬਾਰੇ ਕਹਿਣਾ ਚਾਹੁੰਦੇ ਹੋ ਵੀ ਵੀਡੀਓ ਆਪਾਂ ਬਣਾਈਏ, ਤਾਂ ਤੁਸੀਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਹਨਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।